ਇਸ ਵੇਲੇ ਦੀ ਮੰਦਭਾਗੀ ਖਬਰ ਬਟਾਲਾ ਦੇ ਸਮਾਧ ਰੋਡ ਤੋਂ ਆ ਰਹੀ ਹੈ ਜਿੱਥੇ ਉਸ ਵੇਲੇ ਦਰਦਨਾਕ ਹਾਸਾ ਵਾਪਰ ਗਿਆ ਜਦੋਂ ਇੱਕ ਵਿਅਕਤੀ ਵੱਲੋਂ ਆਪਣੇ ਨਵਾਲਗ ਬੱਚੇ ਨੂੰ ਗੱਡੀ ਚਲਾਉਣੀ ਸਿਖਾਉਂਦੇ ਸਮੇਂ ਅਚਾਨਕ ਗੱਡੀ ਦਾ ਬੈਲੈਂਸ ਵਿਗੜਨ ਕਾਰਨ ਗੱਡੀ ਗਲੀ ਵਿੱਚੋਂ ਪੈਦਲ ਜਾ ਰਹੇ ਮਾਂ ਪੁੱਤ ਵਿੱਚ ਜਾ ਵਜੀ ਔਰ ਇਸ ਦੇ ਨਾਲ ਹੋਏ ਦਰਦਨਾਕ ਹਾਸੇ 'ਚ ਪ੍ਰਵਾਸੀ ਮਜ਼ਦੂਰ ਦੇ 4 ਸਾਲਾ ਬੱਚੇ ਸ਼ੁਭਮ ਕੁਮਾਰ ਦੀ ਮੌਤ ਹੋ ਗਈ ਅਤੇ ਬੱਚੇ ਦੀ ਮਾਂ ਮੋਨੀ ਦੇਵੀ ਗੰਬੀਰ ਜ਼ਖਮੀ ਹੋ ਗਈ ਹਾਦਸੇ ਦੀ ਇਤਲਾ ਮਿਲਦੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਹਾ사 ਗ੍ਰਸਤ ਸਕਾਰਪੀਓ ਗੱਡੀ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਲੇਕਿਨ ਹੁਣ ਜਿਹੜੇ ਜਿਹੜੇ ਰਵੀ ਕੁਮਾਰ ਰਵੀ ਜੀ ਕੀ ਗੱਲ ਕੀ ਹੋਈ ਘਟਨਾ ਦੀ ਵਾਕੀ ਹੈ ਘਟਨਾ ਇਹ ਹੋਈ ਆ ਕਿ ਉਹ ਮੰਦਰ ਜਾਣ ਦੇ ਸੀ ਰੋਜ਼ ਉਹੀ ਜਿਨ੍ਹਾਂ ਦੇ ਮਤਲਬ ਐਕਸੀਡੈਂਟ ਹੋਏ ਆ ਸਾਡੇ ਉੱਥੇ ਵਿਆਰਦੇ ਆ ਸਾਡੇ ਨਾਲ ਹੀ ਮਤਲਬ ਤੇ ਅਸੀਂ ਤੋਂ ਕੰਮ ਆ ਦੇ ਕਰਦੇ ਹੁੰਦੇ ਆ ਸਿੱਧੀ ਗੱਲ ਆਪਾਂ 7 ਵਜੇ ਕੰਮ ਤੋਂ ਆਉਂਦੇ ਆ। ਇਹਨਾਂ ਨੇ ਇਹਨਾਂ ਦੇ ਪਿਓ ਵੀ ਕੰਮ ਤੇ ਗਏ ਸੀ। ਕੋਈ ਨਹੀਂ ਸੀ ਇੱਥੇ। ਤੇ ਕਹਿੰਦੇ ਮੰਦਿਰ ਜਾਣ ਰਿਹਾ ਸੀ ਤੇ ਆਪਾਂ ਖੁਦ ਮੈਂ ਵੇਖਿਆ ਨਹੀਂ ਹੈਗਾ ਜੋ ਦੱਸਦੇ ਪਏ ਉਹ ਗਲਤ ਦਾ ਪਿਆ। ਮੰਦਿਰ ਜਾਣ ਦੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈ ਗਈ। ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਫਿਰੇ। ਕਹਿੰਦੇ ਬੱਚੇ ਨੂੰ ਜਾਂਸੀ ਕਾਉਂਦੇ ਆ। ਆਹ ਸੜਕ ਜਾਂਸੀ ਕਾਉਂਣ ਵਾਲੀ ਆ। ਇਹ ਮੈਨੂੰ ਦੱਸੋ ਬਿਲਕੁਲ। ਗੱਡੀ ਗੱਡੀ ਸੀ। ਗੱਡੀ ਜਰੀ ਲੈ ਗਈ ਆ ਹੁਣ ਪੁਲਿਸ ਲੈ ਗਈ ਇਸ ਸੜਕ 'ਤੇ ਹੋਈ। ਉਗੜੀ ਹੋਰੇ ਜਿੰਦਗੀ ਨਾਲ ਦੇਖੋ ਹਾਂਜੀ ਦੇਖੋ ਜੀ ਕੋ ਜੀ ਕੀ ਹੈ ਸਾਰੀ ਘਟਨਾ ਵਾਪਰੀ ਹੈ ਹਾਂਜੀ ਇਹ ਭਾਜੀ ਹੱਡੇ ਕਰ ਕਰਾਇਆ ਤੇ ਰਹਿੰਦੇ ਰੈਂਟ ਤੇ ਤੇ ਇਹਨਾਂ ਦੇ ਦੋ ਬੇਟੇ ਇੱਕ ਬੇਟੀ ਹੈ ਤੇ ਮੰਦਿਰੇ ਚੱਲੀ ਸੀ ਉੱਥੇ ਜਾਂਦਿਆਂ ਗੱਡੀ ਕੋਈ ਬੱਚਾ ਕੱਢਣ ਡਿਆ ਸੀ ਆਪਣਾ ਤੇ ਉਹ ਗੱਡੀ ਦੇ ਨਾਲ ਹੀ ਬੱਚਾ ਸਿਆ ਗਿਆ ਇਹਨਾਂ ਦੇ ਬੇਟੇ ਛੋਟੇ ਨੇ 4 ਕੋ ਸਾਲ ਦਾ 4 ਕੋ ਸਾਲ ਦਾ ਸੰਤ ਡੱਗਾ ਹੈ ਪਤਾ ਨਹੀਂ ਲੱਗਾ ਇਸ ਟੀਚ ਉੱਤੇ ਦੇਖੇ ਹੰਦ ਇਹ ਬੱਚੇ ਪਤਲਾਵਾ ਦੋ ਲੈ ਗਏ ਸੀ ਇਹ ਬੱਚੇ ਬੜੀ ਉਹਨਾਂ ਨੇ ਕੀਤੀ ਓਦਾਂ ਹਵਾਸਤ ਮੁੰਡਿਆਂ ਨੇ ਲੈ ਗਏ ਸੀ ਉਸੇ ਦਿਨ ਇਹਨਾ ਆਪਦੇਸ਼ ਕੁਮਾਰ ਉਰਥ ਮਿਸਤਰੀ ਇੱਥੇ ਰੈਂਟ ਤੇ ਰਹਿੰਦਾ ਉਹਦੀ ਵਾਈਫ ਸੀਗੀ ਤੇ ਆਪਣੇ ਬੇਟੇ ਨੂੰ ਲੈ ਕੇ 4 ਸਾਲ ਦਾ ਉਹਦਾ ਬੇਟਾ ਵਾ ਉਹ ਮੰਦਰ ਚੱਲੇ ਸੀਗੇ ਪਿੱਛੋਂ ਸਕੋਰਪੀਓ ਗੱਡੀ ਆਈ ਗੱਡੀ ਨੇ ਉਹਨਾਂ ਨਾਲ ਐਕਸੀਡੈਂਟ ਹੋਇਆ ਵਾ ਉਹਦਾ ਬੇਟਾ ਸੀਰੀਅਸ ਸੀਗਾ ਜਿਹਨੂੰ ਅੰਮ੍ਰਿਤਸਰ ਲੈ ਕੇ ਗਏ ਜਿੱਦੀ ਡੈਥ ਹੋ ਗਈ ਹੈ ਇਹ ਵਾਈਫੋ ਦੀ ਦਾ ਗਿੱਟਾ ਫੈਕਚਰ ਹੋਇਆ ਤੇ ਸੋਨੀਆਂ ਤੇ ਉਹਦੇ ਵੀ ਸੱਟਾਂ ਲੱਗੀਆਂ ਨੇ ਅਸੀਂ ਬਿਆਨ ਲੇਖ ਕੇ ਪਕਾ ਦੇ ਰਹੇ ਆ ਅਗਲੀ ਕਾਰ ਵੀ ਕਰੀਏ ਇਹ ਕਹਿੰਦੇ ਕਿ ਗੱਡੀ ਓਵਰਸਪੀਡ ਦੇਖੋ ਇਹ ਤੇ ਹੁਣ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗੂਗਾ ਵੀ ਇਹ ਓਵਰਸਪੀਡ ਸੀ ਕਿ ਆ ਕਿਦਾਂ ਗੱਡੀ ਦਾ ਬਾਲਕਾ ਬਟਾ ਨਾ ਨਹੀਂ ਗੱਡੀ ਅਸੀਂ ਕਬਜ਼ੇ ਤੇ ਲੈਣੀ ਆ ਗੱਡੀ ਮਿਲ ਗਈ ਆ ਤੁਹਾਨੂੰ ਤੇ ਕਬਜ਼ੇ ਲੈਣ ਗਾ ਇਨਵੈਸਟੀਗੇਸ਼ਨ ਕਰਾਂਗੇ